ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਰਜਿੰਦਰਾ ਕਾਲਜ ਦੇ ਵਿਦਿਆਰਥੀਆਂ ਦੇ ਵੱਲੋਂ ਡੀ ਸੀ ਦਫ਼ਤਰ ਦੇ ਅੱਗੇ ਪ੍ਰਦਰਸ਼ਨ ਕੀਤਾ ਗਿਆ ਤੇ ਪ੍ਰਿੰਸੀਪਲ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਨੇ। ਦਰਅਸਲ ਇੱਥੇ ਵਿਦਿਆਰਥੀਆਂ ਦੇ ਵੱਲੋਂ ਰੋਸ ਜ਼ਾਹਰ ਕਰਦਿਆਂ ਹੋਇਆ ਪ੍ਰਿੰਸੀਪਲ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਾਂ ਰਜਿੰਦਰਾ ਕਾਲਜ ਦੇ ਵਿਦਿਆਰਥੀ ਜਿਨ੍ਹਾਂ ਵੱਲੋਂ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਅੱਗੇ ਰੋਸ ਮੁਜ਼ਾਹਰਾ ਕੀਤਾ ਗਿਆ। ਤਸਵੀਰਾਂ ਬਠਿੰਡਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਜਿੰਦਰਾ ਕਾਲਜ ਦੇ ਵਿਦਿਆਰਥੀ ਜੋ ਕਿ ਡੀ ਸੀ ਦਫ਼ਤਰ ਦੇ ਬਾਹਰ ਪਹੁੰਚਦੇ ਨੇ ਤੇ ਇਹਨਾਂ ਵੱਲੋਂ ਇੱਥੇ ਧਰਨਾ ਲਗਾ ਦਿੱਤਾ ਗਿਆ। ਪ੍ਰਿੰਸੀਪਲ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਗਾਉਂਦਿਆਂ ਹੋਇਆਂ ਇਹਨਾਂ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਆਖਰ ਇਹ ਪੂਰਾ ਮਾਮਲਾ ਕੀ ਹੈ, ਆਓ ਸੁਣਦੇ ਹਾਂ।
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ ਤੇ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਅੱਜ ਡੀ ਸੀ ਦਫ਼ਤਰ ਬਠਿੰਡਾ ਦੇ ਅੱਗੇ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਸਾਡੀ ਅ, ਸਮੱਸਿਆ ਇਹ ਹੈਗੀ ਹੈ ਜੀ ਕਿ ਨਵੀਂ ਸਿੱਖਿਆ ਨੀਤੀ ਦੇ ਤਹਿਤ ਸਾਡੇ ਰਜਿੰਦਰਾ ਕਾਲਜ ਦੇ ਵਿੱਚ ਵਿਦਿਆਰਥੀਆਂ ਕੋਲੋਂ ਨਵੇਂ ਸਬਜੈਕਟ ਕੰਬੀਨੇਸ਼ਨ ਆ ਜਿਹੜੇ ਉਹ ਭਰਵਾਏ ਜਾ ਰਹੇ ਸੀਗੇ। ਇਸ ਕੰਬੀਨੇਸ਼ਨ ਦੇ ਤਹਿਤ ਜਿਹੜੇ ਨਵੇਂ ਵਿਦਿਆਰਥੀ ਬੀਏ 'ਚ ਆਏ ਆ, ਇੱਕ ਤਾਂ ਉਹਨਾਂ ਦੀ ਬੀਏ ਚਾਰ ਸਾਲ ਦੀ ਹੋ ਗਈ ਤੇ ਉਹਨਾਂ ਨੂੰ ਨੌ ਸਬਜੈਕਟ ਆ ਜਿਹੜੇ ਦਿੱਤੇ ਜਾ ਰਹੇ ਆ, ਜਦ ਕਿ ਪਹਿਲਾਂ ਬੀਏ ਵਾਲੇ ਵਿਦਿਆਰਥੀ ਆ ਜਿਹੜੇ ਉਹਨਾਂ ਨੂੰ ਪੰਜ ਸਬਜੈਕਟ ਜਿਹੜੇ ਆ ਉਹ ਪੜ੍ਹਨ ਲਈ ਦਿੱਤੇ ਜਾਂਦੇ ਸੀਗੇ। ਹੁਣ ਉਹਨਾਂ ਨੂੰ ਨੌ ਸਬਜੈਕਟ ਆ ਜਿਹੜੇ ਥੋਪੇ ਜਾ ਰਹੇ ਹੈਗੇ। ਤਾਂ ਇਸ ਖਿਲਾਫ ਜਦੋਂ ਕਾਲਜ ਦੇ ਵਿੱਚ ਅਸੀਂ ਰੋਸ ਜਤਾਇਆ ਤਾਂ ਪ੍ਰਿੰਸੀਪਲ ਵੱਲੋਂ ਜਿਹੜਾ ਨਾਮ ਕੱਟਣ ਦੀਆਂ ਧਮਕੀਆਂ ਦੇ ਦੇ ਕੇ, ਗੁੰਡਿਆਂ ਵਾਂਗੂ ਉਹਨਾਂ ਦੇ ਰੋਅਬ ਮਾਰ ਮਾਰ ਕੇ ਪ੍ਰਿੰਸੀਪਲ ਵੱਲੋਂ ਜਿਹੜਾ ਵਿਦਿਆਰਥੀਆਂ ਨੂੰ ਧੱਕੇ ਨਾਲ ਉਹ ਸਬਜੈਕਟ ਕੰਬੀਨੇਸ਼ਨ ਆ ਜਿਹੜੇ ਉਹ ਭਰਵਾਏ ਗਏ। ਤਾਂ ਇਸ ਕਰਕੇ ਅਸੀਂ ਅੱਜ ਇਸ ਕਾਲਜ ਦੇ ਵਿੱਚ ਜਿਹੜਾ ਉਹ ਪ੍ਰਦਰਸ਼ਨ ਕਰਨ ਲਈ ਜਿਹੜਾ ਵਿਦਿਆਰਥੀ ਇਕੱਠੇ ਕਰਨ ਗਏ ਸੀ, ਪਰ ਪ੍ਰਿੰਸੀਪਲ ਨੇ ਆਪਦੇ ਵੱਲੋਂ ਪ੍ਰਬੰਧ ਕਰਕੇ ਜਿਹੜਾ ਹੈਗਾ ਵਿਦਿਆਰਥੀਆਂ ਨੂੰ ਆਉਣ ਨਹੀਂ ਦਿੱਤਾ ਹੈਗਾ। ਪਰ ਫਿਰ ਵੀ ਵੱਡੀ ਗਿਣਤੀ ਵਿਦਿਆਰਥੀ, ਕਿਉਂਕਿ ਜਦੋਂ ਸਮੱਸਿਆ ਹੈਗੀ ਵਿਦਿਆਰਥੀਆਂ ਨੂੰ ਤਾਂ ਉਹ ਆਏ ਹੈਗੇ। ਤਾਂ ਅਸੀਂ ਇੱਥੇ ਤਿੰਨ ਮੰਗਾਂ ਨੂੰ ਲੈ ਕੇ ਆਏ ਹੈਗੇ। ਪਹਿਲੀ ਸਾਡੀ ਮੰਗ ਇਹ ਹੈਗੀ ਕਿ ਜਿਵੇਂ ਪਹਿਲਾਂ ਪੁਰਾਣੇ ਸਬਜੈਕਟ ਕੰਬੀਨੇਸ਼ਨ ਹੁੰਦੇ ਸੀ ਕਿ ਬੀਏ ਵਾਲਾ ਵਿਦਿਆਰਥੀ ਪੰਜ ਸਬਜੈਕਟ ਪੜ੍ਹਦਾ ਸੀ, ਉਸੇ ਤਰ੍ਹਾਂ ਕੀਤਾ ਜਾਵੇ, ਨਾ ਕਿ ਨਵੇਂ ਜਿਹੜੇ ਨੌ ਸਬਜੈਕਟ ਪੜ੍ਹਾਏ ਜਾ ਰਹੇ ਉਸ ਤਰ੍ਹਾਂ। ਦੂਜਾ ਇਹ ਕਿ ਜਿਹੜਾ ਵਿਦਿਆਰਥੀਆਂ ਦੇ ਨਾਲ ਇਹ ਧੱਕੇਸ਼ਾਹੀ ਗੁੰਡਾਗਰਦੀ ਪ੍ਰਿੰਸੀਪਲ ਵੱਲੋਂ ਕੀਤੀ ਜਾ ਰਹੀ ਹੈ, ਨਾਮ ਕੱਟਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਜਿਹੜਾ ਹੈਗਾ ਹੈਗਾ ਉਹਨਾਂ ਤੇ ਕੋਈ ਬਣਦੀ ਕਾਰਵਾਈ ਕੀਤੀ ਜਾਵੇ। ਤੀਸਰਾ, ਇਹ ਸਾਰੀ ਸਮੱਸਿਆ ਦੀ ਜਿਹੜੀ ਜੜ੍ਹ ਆ ਉਹ ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਆ, ਉਹ ਨਵੀਂ ਸਿੱਖਿਆ ਨੀਤੀ ਆ ਜਿਹੜੀ ਉਹ ਰੱਦ ਕੀਤੀ ਜਾਵੇ, ਜਿਹਦੇ ਕਰਕੇ ਇਹ ਸਾਰੀਆਂ ਸਮੱਸਿਆਵਾਂ ਖੜੀਆਂ ਹੋ ਰਹੀਆਂ। ਤਾਂ ਇਸ ਕਰਕੇ ਅਸੀਂ ਤਿੰਨ ਮੰਗਾਂ ਨੂੰ ਲੈ ਕੇ ਡੀਸੀ ਦਫ਼ਤਰ ਆਏ।
ਜੇ ਤੁਹਾਡੀ ਗੱਲ ਨਾ ਮੰਨੀ ਗਈ, ਫਿਰ ਅਗਲਾ ਰਸਤਾ ਕੀ ਹੋਊਗਾ?
ਉਹਦੇ 'ਚ ਦੇਖੋ ਜੀ, ਇਹ ਹੈ ਕਿ ਇਹ ਸਮੱਸਿਆ ਪੂਰੇ ਪੰਜਾਬ ਦੇ ਵਿੱਚ ਹੈ ਜੀ, ਪੂਰੇ ਦੇਸ਼ 'ਚ ਹੀ ਹੈ, ਠੀਕ ਹੈ ਜੀ। ਸੈਂਟਰਲ ਪੋਰਟਲ ਦੇ ਉੱਤੇ ਵਿਦਿਆਰਥੀਆਂ ਨੂੰ ਇਹ ਵਿਸ਼ੇ ਚੁਣਵਾਏ ਗਏ ਸੀ।
ਤਾਂ ਇਹ ਨੌ ਸਬਜੈਕਟ ਸਾਰੇ ਬੀਏ ਫਸਟ ਈਅਰ ਜਿੰਨੇ ਵੀ ਇਸ ਸਾਲ ਲੱਗੇ ਆ, ਉਹਨਾਂ ਸਾਰਿਆਂ ਨੂੰ ਹੀ ਨੌ ਸਬਜੈਕਟ ਪੜ੍ਹਨੇ ਪੈ ਰਹੇ ਹੈਗੇ। ਤਾਂ ਇਹ ਮੰਗ ਤਾਂ ਪੂਰੇ ਪੰਜਾਬ ਦੀ ਬਣਦੀ ਹੈ ਜੀ। ਸਾਡੇ ਕਾਲਜ ਥੋੜੀ ਸਮੱਸਿਆ ਇਹ ਆ ਗਈ ਕਿ ਪ੍ਰਿੰਸੀਪਲ ਮੈਡਮ ਨੇ ਜੋ ਯੂਨੀਵਰਸਿਟੀ ਦਾ ਟੈਂਪਲੇਟ ਬਣਾ ਕੇ ਭੇਜਿਆ ਸੀ, ਉਹਦੇ ਮੁਤਾਬਕ ਵੀ ਸਬਜੈਕਟ ਆ ਜਿਹੜੇ ਉਹ ਨਹੀਂ ਦਿੱਤੇ ਹੈਗੇ। ਆਪਦੇ ਕਾਲਜ ਦੇ ਕੁਝ ਪ੍ਰੋਫੈਸਰ ਨੇ ਜਿਹੜੇ ਜਿਹੜੇ ਉਹਨਾਂ ਦੀ ਲੌਬੀ ਚ ਆਉਂਦੇ ਆ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਉਸ ਤਰ੍ਹਾਂ ਦਾ ਜਿਹੜਾ ਹੈਗਾ ਹੈਗਾ ਉਹ ਸਬਜੈਕਟ ਕੰਬੀਨੇਸ਼ਨ ਬਣਾਇਆ, ਜਿਹਦੇ ਕਰਕੇ ਵਿਦਿਆਰਥੀਆਂ ਨੂੰ ਕੋਈ ਵੀ ਸਬਜੈਕਟ ਹੈ ਜਿਹੜਾ ਢੰਗ ਨਾਲ ਨਹੀਂ ਮਿਲ ਰਿਹਾ ਸੀਗਾ।
ਪ੍ਰਿੰਸੀਪਲ ਨੂੰ ਉਹਦੇ ਚ ਬੈਨੀਫਿਟ ਕੀ ਹੈ? ਖੁਸ਼ ਕਰਨ ਦਾ ਭਾਵ ਕੀ ਹੈ?
ਖੁਸ਼ ਕਰਨ ਦਾ ਮਤਲਬ ਇਹ ਹੈ ਜੀ ਕਿ ਜਿਹੜੇ ਮੰਨ ਲਓ ਇਹਨਾਂ ਦੇ ਨਾਲ ਪਰਮਾਨੈਂਟ ਪ੍ਰੋਫੈਸਰ ਨੇ ਕੁਛ, ਜਿਹੜੇ ਇਹਨਾਂ ਨਾਲ ਲਗਾਤਾਰ ਹੀ ਰਹਿੰਦੇ ਹੈਗੇ ਆ, ਉਹ ਪ੍ਰੋਫੈਸਰ ਆ ਜਿਹੜੇ ਉਹਨਾਂ ਦੇ ਜੇ ਇੱਕ ਇਹ ਮੇਜਰ ਮਾਈਨਰ ਦਾ ਚੱਕਰ ਹੈ ਜੀ, ਤਿੰਨ ਸਬਜੈਕਟ ਮੇਜਰ ਹੁੰਦੇ ਨੇ, ਇੱਕ ਮਾਈਨਰ ਹੁੰਦਾ ਜੀ। ਜਿਹੜਾ ਮਾਈਨਰ ਆ ਉਹਦੇ ਹਫਤੇ 'ਚ ਦੋ ਲੈਕਚਰ ਲੱਗਣੇ ਆ ਜੀ, ਜਿਹੜਾ ਮੇਜਰ ਆ ਉਹਦੇ ਛੇ ਦੇ ਛੇ ਦਿਨ ਹਫਤੇ 'ਚ ਲੈਕਚਰ ਲੱਗਣੇ ਆ, ਐਤਵਾਰ ਛੁੱਟੀ ਹੈ ਜੀ। ਤਾਂ ਜਿਹੜੇ ਦੋ ਐਕਸਟਰਾ ਲੈਕਚਰ ਲੱਗਣੇ ਆ, ਉਹ ਵਾਧੂ ਬੋਝ ਆ ਜਿਹੜਾ ਪ੍ਰੋਫੈਸਰ ਉਹ ਮਾਈਨਰ ਸਬਜੈਕਟ ਪੜ੍ਹਾਊਗਾ, ਠੀਕ ਹੈ ਜੀ। ਇੱਕ ਤਾਂ ਇਹ ਵਾਧੂ ਬੋਝ ਨਾ ਪਵੇ, ਜਿਹੜੇ ਮਾਈਨਰ ਸਬਜੈਕਟ ਹੋਣਗੇ ਉਹ ਬਹੁਤ ਘੱਟ ਸਟੂਡੈਂਟ ਲੈਣਗੇ, ਤਾਂ ਉਹ ਪ੍ਰੋਫੈਸਰ ਨੂੰ ਸਿਰਫ ਦੋ ਦਿਨ ਕਾਲਜ ਆਉਣਾ ਪਊਗਾ, ਠੀਕ ਹੈ ਜੀ। ਤਾਂ ਇਹ ਮਾਈਨਰ ਸਬਜੈਕਟ ਪੜ੍ਹਾਉਣ ਦੇ ਲਈ ਜਿਹੜਾ ਦੋ ਦਿਨ ਕਾਲਜ ਆਉਣਾ ਪਊ, ਬਾਕੀ ਚਾਰ ਦਿਨ ਕਿਸੇ ਹੋਰ ਕਾਲਜ ਡਿਊਟੀ ਲੱਗੂਗੀ ਜੀ। ਇਸ ਇਸ ਚੱਕਰ ਦੇ ਵਿੱਚੋਂ ਇਹ ਕਿ ਉਹ ਪ੍ਰੋਫੈਸਰਾਂ ਨੂੰ ਕੋਈ ਸਮੱਸਿਆ ਨਾ ਹੋਵੇ, ਵਿਦਿਆਰਥੀਆਂ ਨੂੰ ਸਮੱਸਿਆ ਆਉਂਦੀ ਉਹ ਆ, ਤਾਂ ਇਸ ਕਰਕੇ ਉਹ ਉਹਨਾਂ ਨੂੰ ਨੇੜੇ ਲੱਗਦੇ ਜਿਹੜੇ ਪ੍ਰੋਫੈਸਰ, ਉਹਨਾਂ ਦੇ ਧਿਆਨ ਰੱਖਦੇ ਹੋਏ ਇਹ ਬਣਾਏ ਗਏ।